ਹਲੋ ਹਾਂ ਜੀ ਸੱਸ ਗਾਂ ਜੀ ਸਾਰਿਆਂ ਨੂੰ ਲੋ ਜੀ ਜਪਾ ਦਾ ਦੱਸਦੇ ਹਾਂ ਇਹ ਸਵਾ 2 ਮੀਟਰ ਕਪੜਾ ਹੈ ਸਲਵਾਰ ਦਾ ਇਹ ਦੇਖੇ ਆਪਾਂ ਸੰਗੀਆਂ ਲਾ ਕੇ మీడియం ਸਾਈਜ਼ ਦੀ ਸਲਵਾਰ ਬਣੂਗੀ ਜੀ ਇਹ ਤੇ ਇਹ ਇਹਦੀ ਸਲਵਾਰ ਦੀ ਲੰਬਾਈ ਹੈ 32 ਇੰਚ ਆਪਣੀ ਿਆ ਰਹਿਣੀ ਹੈ ਇੱਥੇ ਆਪਾਂ ਪੱਤੀ ਆਪਣੇ ਰਹਿਣਗੇ ਕਿਉਂਕਿ 5 ਇੰਚ ਆਪਾਂ ਮਾਰਜਨ ਛੱਡਾਂਗੇ ਬੈਲਟ ਦਾ ਏ ਆਪਾਂ 32 ਆਪਣੇ ਰਹਿ ਜਾਣਗੇ ਤਿਆਰ ਆਪਾਂ 33 ਰੱਖਾਂਗੇ 33 ਤੇ ਆਪਾਂ ਨਿਸ਼ਾਨ ਲਾ ਲੈਨੇ ਆ ਡੇਡ ਇੰਚ ਤੇ ਆਪਾਂ ਆਹ ਵਾਲਾ ਕੁੰਡੇ ਦਾ ਜਿਹੜਾ ਨਿਸ਼ਾਨ ਹੁੰਦਾ ਫਿੱਟ ਪਹੁੰਚਿਆ ਉਹ ਲਾਵਾਂਗੇ ਠੀਕ ਹੈ ਜੀ 7.5 ਇੰਚ ਆਪਾਂ ਜਿਹੜੀ ਆਸਣ ਦਾ ਨਿਸ਼ਾਨ ਇੱਥੇ ਲਾ ਲਾਂਗੇ ਲਾ ਕੇ ਇਧਰ ਆਪਾਂ 12 ਇੰਚ ਲੈ ਜਿਹੜੇ ਉਹ ਆਪਾਂ ਜਿਹੜੇ ਬਾਲੇ ਨੇ ਹੈਨਾ ਬਾਲੇ ਕਹਿੰਦੇ ਆ ਪੱਟਾ ਕਹਿੰਦੇ ਨੇ ਤੇ ਉਹ ਕਈ ਕੁਸ ਅਭੀ ਦੇ ਅੱਗੇ ਪਸ ਚੁੱਕਾ ਦੇ ਦਿੰਦੇ ਨੇ ਇਹ ਛੱਡ ਕੇ ਫੇਰ ਆਪਾਂ ਨਿਸ਼ਾਨ ਲਾਵਾਂਗੇ 10 ਇੰਚ ਦਾ ਡੇਢ ਦਾ ਹੀ ਆਪਾਂ ਇੱਧਰ ਲਾ ਲਾਂਗੇ ਕਿਉਂਕਿ ਡੇਢ ਕਾਫੀ ਹੋ ਜਾਂਦੇ ਨੇ ਆਪਾਂ 12 ਇੰਚੋਂ ਭਾਏ ਪੁਰਾ ਕਪੜਾ ਬਾਛ ਜੂਗਾ ਥੋੜਾ ਆਪਾਂ ਇੱਧਰੋਂ ਪਸਾਨੀ ਇਸ ਤਰ੍ਹਾਂ ਲਾ ਲੈਣੀ ਐ ਐਸ ਤਰ੍ਹਾਂ ਕਰਕੇ ਤੁਸੀਂ ਪੂਰੀ ਲੀਕ ਵੀ ਖਿੱਚ ਸਕਦੇ ਹੋ ਤੇ ਬਿਰਲੇ ਬਿਰਲੇ ਜਿਹੜੇ ਨੇ ਉਹ ਘੱਟਾ ਦੇ ਨਿਸ਼ਾਨ ਜਿਹੜੇ ਨਿਕਾ ਸਕਦੇ ਇਹ ਕੱਟ ਕਰਕੇ ਇਹਦੇ ਵਿੱਚ ਚੂਈ ਆਪਾਂ ਬੈਠਾਉਣਾ ਹੋਣਾ ਹੈ ਜੇ ਨਾ ਬੱਚੇ ਥੋੜਾ ਵਾਤਾ ਕੱਪੜਾ ਫੇਰਾ ਪਰੋ ਕਮੀਜ਼ ਦੇ ਵਿੱਚੋਂ ਕੱਪੜਾ ਪਾਸ ਕਰਦੇ ਆਂ ਜੀ ਕਿਉਂਕਿ ਇਹ ਹੈ ਕਿ ਮੈਂਚਨ ਬਿਲਕੁਲ ਬਣ ਜਾਂਦਾ ਹੈ ਆਪਣੀ ਸਲਵਾਰ ਵੀ ਬਣ ਜਾਂਦੀ ਕਮੀਜ਼ ਵੀ ਜੇ ਆਪਣਾ ਆਲਓਵਰ ਹੋਵੇ ਐਸਟਰਾ ਕਰਕੇ ਆਪਾਂ

ਉੱਪਰ ਨਾਲ ਜਿਹੜਾ ਫालतू ਕੱਪੜਾ ਏ ਆਪਾਂ ਲਾ ਦੇਣਾ ਕਿਉਂਕਿ ਇਹ ਫालतੂ ਨਹੀਂਗਾ ਇਹ ਆਪਣੀ ਬੈਲਟ ਬਣ ਸਕਦੀ ਹੈ ਇਹਦੇ ਨਾਲ ਆਪਾਂ ਸਿੱਧਾ ਕਰਕੇ ਦੇਖਾਂਗੇ ਇਹਨੋਂ ਪਾਸੇ ਤੱਕ ਕਿ ਲਾਉਣਾ ਨਹੀਂ ਆ ਪਾਸਿੱਤਾ ਤੋੜ ਦਾ ਕਲਾ ਲੈਂਦੀ ਆ ਆਹ ਵਾਲੇ ਦੀ ਆਪਾਂ ਤੇ ਤਿੰਨ ਚਤੇ ਵਾਲਿਆਂ ਦੇ ਨਿਸ਼ਾਨ ਲਾਏ ਨਾਂ ਨਿਸ਼ਾਨ ਲਾਉ ਤਦੋਂ ਸੀ ਇਸ ਤਰ੍ਹਾਂ ਮੇਚ ਕੇ ਇਸ ਤਰ੍ਹਾਂ ਮੇਚ ਕੇ ਰੱਖ ਸਕਦੇ ਹੋ ਲੋਤੀ ਆਪਣੀ ਚਾਰਾਂ ਹੁੰਦਿਆਂ ਦੀ ਤੇ ਦੋਹਾਂ ਬਾਲੀਆਂ ਦੀ ਜਿਹੜੀ ਐ ਕਟਾਈ ਹੋ ਗਈ ਐ ਇਸ ਤਰ੍ਹਾਂ ਕਰਕੇ ਇਹਦੇ ਨਾਲ ਮੀਡੀਅਮ ਡੀਜ਼ਲ ਵਰਤ ਗਵਾਂੰਦੀ ਐ ਕੋਤੀ ਜ਼ਿਆਦੇ ਭਾਰੀ ਨਹੀਂ ਬਣਨਦੀ ਜੀ ਪਟਿਆਲਾ ਸੁਲਵਾਰ ਬਣਾਉਗੇ ਹੋਇ ਤੇ ਫਿਰ ਬੱਦ ਦਾ ਕੱਪੜਾ ਚਾਹੀਦੀ ਤੇ ਫਿਰ ਵੀ ਬਹੁਤ ਵਧੀਆ ਬਣੀ ਹੈ ਇਹ ਨਹੀਂ ਤੇ ਬਿਲਕੁਲ ਹੋਲੀ ਬਣੀਗੀ ਬਹੁਤ ਸੋਹਣੀ ਬਣੀ ਹੈ ਹੁਣ ਇਸ ਦੇ ਵਿੱਚੋਂ ਆਪਾਂ ਦੇਖ ਲੈਨੇ ਆ ਅਗੋਂ ਨਾ ਪਟਾਣਾ ਬਾਲਗ ਕਰ ਲਾਂਗੇ ਆ ਕੇ ਨਾਂ ਟੋੜ ਕੇ ਆਪਾਂ ਬਣਾਉਣੀ ਜੇ ਇਸ ਤਰ੍ਹਾਂ ਪਕ ਕੇ ਇਹਨਾਂ ਨੂੰ ਆਪਾਂ ਬਿਲਕੁਲ ਵੀ ਖਾਬ ਨਹੀਂ ਕਰਨਾ ਲੋ ਜੇ ਇਸ ਤਰ੍ਹਾਂ ਪੈਣਣ ਜੋੜ ਦੇਣ ਜੋੜ ਕੇ ਇਹਨਾਂ ਦੀ अठ्ठ इंच आपर रखणी बॅल्ट आपण तेज ते निसण लावांगे इधरू आप फे अट्ठ ते लावे आ नि मिला के अपरा बेल्ट कपड़ा ला ले मार्जन सने तेई इंच लाया बाई अपनी त्यारूगी बेल्ट ਉਸੇ ਆਹ ਕੋਈ ਬੈਲਟ ਵੀ ਤਿਆਰ ਆ। ਟੈਂਸਟਰ ਵਿੱਚੋਂ ਆਪਣਾ ਜਿਹੜਾ ਪੌਂਚਿਆਂ ਦੇ ਨੀਚੇ ਵੀ ਕੱਪੜਾ ਨਾਲ ਦਾ ਹੀ ਲੱਗ ਜੂਗਾ। ਤੇ ਆਪਣੀ 2.5 ਮਿੰਟ ਦੇ ਵਿੱਚ ਵੀ ਬਹੁਤ ਸੋਹਣੀ 1.5 ਮੀਟਰ ਕਹਿ ਕੇ ਦੇਂਦੇ ਨੇ ਪਰ ਕਈ ਵਾਰੀ ਨਾ 2.5 ਨਿਕਲ ਆਉਂਦਾ ਮੈਂਚਣ ਦਾ ਕੱਪੜਾ ਇਦਾਂ ਹੀ ਹੁੰਦਾ ਹੈ। ਜਿਹੜੇ ਬੰਦ ਹੁੰਦੇ ਨੇ ਨਾ ਸੂਟ ਫੋਟੋ ਵਾਲੇ ਉਹਨਾਂ ਦੇ ਵਿੱਚ ਇਦਾਂ ਹੀ ਹੋ ਜਾਂਦਾ ਹੈ। ਤੈਨੋਂ ਜੀ ਇਹ ਹੁਣ ਆਪਣੀ ਬਹੁਤ ਹੀ ਜ਼ਿਆਦੀ ਹੌਲੀ ਵੀ ਨਹੀਂ ਸਲਵਾਰ ਬਣਨੀ ਤੇ ਬਹੁਤ ਸੋਹਣੀ ਸਲਵਾਰ ਆਪਣੀ ਇਸ ਤਰ੍ਹਾਂ ਬਰਪਾਟੇ ਬਣ ਜਾਣੀ ਆ ਠੀਕ ਹੈ ਇਹ ਤਾਂ ਆਪਾਂ ਵੈਸੇ ਤਾਂ ਹੈ ਤੇ ਬ੍ਰਿਕ ਬ੍ਰਿਕ ਵਾਲ ਪੈਣ ਦੇ ਜਿਹੜੇ ਤੇ ਬਹੁਤ ਸੋਹਣੀ ਆਪਣੀ ਸਲਵਾਰ ਬਣ ਜਾਣੀ ਆ ਕਪੜਾ ਵੀ ਲੱਗ ਜਾਣਾ ਆਪਣਾ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜੀ ਮਿਲਦਾ ਸਿਆ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ